ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to our channel Harsh and Kamal. So ਅੱਜ ਅਸੀਂ ਦੁਬਾਰਾ ਤੋਂ ਜਾ ਰਹੇ ਹਾਂ ਜੋਤੀਸਰ ਵਿਖੇ। ਨਾਮ ਜਾਪ ਦਾ ਅੱਜ ਹੈਗਾ ਤੀਜਾ ਦਿਨ ਤੇ ਸਾਰੀ ਫੈਮਿਲੀ ਨੇ ਕੱਲ ਵੀ ਇੰਜੋਏ ਕੀਤਾ। ਕੱਲ ਅਸੀਂ ਥੋੜਾ ਜਿਹਾ ਆਪਦੇ ਕੰਮਾਂ ਕਾਰਾਂ ਕਰਕੇ 12:30 ਦੇ ਨੇੜੇ ਅਸੀਂ ਵਾਪਸ ਆ ਗਏ ਸੀਗੇ। ਸੋ ਅੱਜ ਅਸੀਂ ਥੋੜਾ ਟਾਈਮ 1-2 ਘੰਟੇ ਹੋਰ ਵੱਧ ਲਾਵਾਂਗੇ। ਅੱਜ 2 ਵਜੇ ਦੇ ਨੇੜੇ ਅਸੀਂ ਵਾਪਸ ਆਵਾਂਗੇ। ਸੋ ਸੇਵਾ ਵੀ ਜਿੰਨੀ ਕੁ ਹੋਈ ਅੱਜ ਥੋੜੀ ਜਿਹੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸਾਰਿਆਂ ਨੂੰ ਅੱਜ ਦੁਬਾਰਾ ਤੋਂ ਦਰਸ਼ਨ ਕਰਾਵਾਂਗੇ। ਜੋਤੀਸਰ ਸਾਹਿਬ ਵਿਖੇ ਨਾਮ ਜਾਪ ਸਿਮਰਨ ਚੱਲ ਰਿਹਾ 96 ਘੰਟਿਆਂ ਦਾ। 4 ਦਿਨਾਂ ਦਾ ਹੁੰਦਾ ਹੈ ਜਾਪ ਤੇ ਪੰਜਵੇਂ ਦਿਨ ਭੋਗ ਪੈ ਜਾਂਦੇ ਨੇ ਤੇ ਉਸ ਤੋਂ ਬਾਅਦ ਨਗਰ ਕੀਰਤਨ ਕੱਢਿਆ ਜਾਂਦਾ ਹੈ ਬਹੁਤ ਵੱਡਾ। ਸੋ ਸਾਰੇ ਜ਼ਰੂਰ ਇੱਥੇ ਆਉਣ ਦੀ ਕਿਰਪਾਲਤਾ ਕਰਿਓ ਜੀ।
ਹਾਂਜੀ, ਇਹਨਾਂ ਵੀਰਾਂ ਦੀ ਡਿਊਟੀ ਆ, ਸੇਵਾ ਕਰ ਰਹੇ ਨੇ। ਦੇਖੋ, ਆਪਣਾ ਨਾਮ ਵੀ ਜਪ ਰਹੇ ਨੇ, ਨਾਲ ਨਾਲ ਗੱਡੀਆਂ ਦੀ ਸੇਵਾ ਕਰ ਰਹੇ ਨੇ। ਗੱਡੀਆਂ ਨੂੰ ਕਿੱਥੇ ਲਵਾਉਣਾ, ਕਿਵੇਂ ਕਢਾਉਣੀਆਂ ਸਾਰੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ ਤੇ ਬਾਕੀ ਸਾਰੇ ਸੇਵਾਦਾਰ ਆਪੋ ਆਪਣੀ ਡਿਊਟੀ ਨਿਭਾ ਰਹੇ ਨੇ। ਸੋ ਵਧੀਆ। ਆਹ ਦੇਖੋ ਬੱਚੇ ਕਿੰਨਾ ਸੋਹਣਾ ਨਾਮਦਾਨ ਦੇ ਵਿੱਚ ਆਏ ਨੇ ਨਾ, ਸੋਹਣੇ ਸੋਹਣੇ ਜਵਾਕ ਪੱਗਾਂ ਬੰਨ੍ਹ ਕੇ, ਕਿਆ ਬਾਤ।
ਆ ਸੰਗਤਾਂ ਜੀ ਉਰੇ ਆ ਕੇ ਬਹਿ ਗਈਆਂ ਸਾਡੇ ਤੋਂ ਪਹਿਲਾਂ। ਜੋੜੇ ਜਮ੍ਹਾਂ ਕਰਾਤੇ?
ਜੋੜਿਆਂ ਦੀ ਵੇਟ ਕਰ ਰਹੇ ਸੀ।
ਓਹੋ, ਇੱਕ ਤਾਂ ਆਪਣਾ ਸਾਰਿਆਂ ਦਾ ਇਕੱਠੀ ਜੋੜੇ ਜਮ੍ਹਾਂ ਕਰਾਉਣ ਦਾ ਫੈਸ਼ਨ ਜਾਂ ਤਾਂ ਨਹੀਂ। ਸੋ ਹੁਣ ਅਸੀਂ ਇਕੱਠੀ ਜੋੜਾ ਜਮ੍ਹਾਂ ਕਰਾਉਣੇ ਆਗੇ ਸਾਰੇ ਤੇ ਇਕੱਠੇ ਕਰਕੇ ਆਰੇ ਜੋੜਾ ਘਰ ਬਣਿਆ ਹੋਇਆ ਜੀ। ਜਿਵੇਂ ਤੁਹਾਨੂੰ ਅਸੀਂ ਕੱਲ ਦੱਸਿਆ ਸੀਗਾ ਕਿ ਜੋੜਾ ਘਰ ਉਰੇ ਬਣਿਆ ਹੋਇਆ ਹੈਗਾ। ਇੱਧਰ ਟੈਂਟ ਲੱਗੇ ਹੋਏ ਨੇ, ਨਾਮ ਜਪਦੇ ਨੇ ਸਾਰੇ ਜਣੇ, ਸਾਰੀ ਸੰਗਤਾਂ ਦੂਰੋਂ ਦੂਰੋਂ ਆਈਆਂ ਹੋਈਆਂ ਨੇ ਨਾਮ ਜਪਣ। ਇੱਧਰ ਲੰਗਰ ਹੈਗਾ, ਲੰਗਰ ਹਾਲ ਬਣਿਆ ਹੋਇਆ ਹੈਗਾ। ਜਿਸ ਸੰਗਤ ਨੇ ਲੰਗਰ ਛਕਣਾ ਹੁੰਦਾ ਹੈ, ਉਹ ਲੰਗਰ ਛਕਦੀ ਇੱਧਰ ਜਾ ਕੇ, ਤੇ ਅੱਗੇ ਜਾ ਕੇ ਚਾਹ ਤੇ ਜਲੇਬੀਆਂ ਪਕੌੜਿਆਂ ਦਾ ਲੰਗਰ ਵੀ ਲੱਗਿਆ ਹੋਇਆ। ਆਹ ਦੇਖ ਸਕਦੇ ਹੋ ਜਿੱਥੇ ਟੈਂਟ ਲੱਗ ਰਹੇ ਨੇਗੇ। ਤੇ ਅਸੀਂ ਨਾਮ ਜਪਣ ਲਈ ਹੁਣ ਜਾ ਰਹੇ ਹਾਂਗੇ, ਹੱਥ ਧੋ ਕੇ ਮੱਥਾ ਟੇਕ ਦਿਆਂਗੇ।
ਪਹਿਲਾਂ ਅੰਦਰ ਚੱਲਾਂਗੇ।
ਚਲੋ ਜੀ, ਮੱਥਾ ਟੇਕੀਏ। ਆਹ ਦੇਖੋ ਜੀ, ਕਮਲ ਸਾਡੀ ਬੈਗ ਨਾਲੇ ਲੈ ਕੇ ਆਈ ਹੈ ਕਿ ਜੇ ਜ਼ਿਆਦਾ ਟਾਈਮ ਲੱਗ ਗਿਆ ਤਾਂ ਪੜ੍ਹ ਲੂਗੀ,
ਫਿਰ ਕੰਮ ਰਹਿ ਜਾਂਦਾ।
ਹੋਰ। ਚਲੋ ਹੁਣ ਸਾਰੇ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਦੀਵਾਨ ਹਾਲ ਦੇ ਵਿੱਚ, ਮੱਥਾ ਟੇਕਦੇ ਹਾਂ ਤੇ ਉਸ ਤੋਂ ਬਾਅਦ ਆ ਕੇ ਬੈਠਦੇ ਹਾਂ ਆਪਣੀ ਉਸੇ ਜਗ੍ਹਾ ਤੇ ਜਿੱਥੇ ਕੱਲ ਬੈਠੇ ਸੀਗੇ।
ਸਤ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ। ਬਾਬਾ ਜੀ ਪਹੁੰਚ ਚੁੱਕੇ ਨੇ, ਨਾਮ ਚੱਲ ਰਿਹਾ ਤੇ ਪੂਰਾ ਧੂਮ ਧਾਮ ਨਾਲ ਚੱਲ ਰਿਹਾ ਸਾਰਾ ਸਿਸਟਮ। ਤੇ ਹੁਣ ਆਪਾਂ ਨਾਮ ਵੀ ਜਪਦੇ ਹਾਂ, ਨਾਲ ਨਾਲ ਥੋੜ੍ਹੀ ਬਹੁਤੀ ਜਿੰਨੀ ਹੁੰਦੀ ਹੈ ਸੇਵਾ ਵੀ ਕਰਦੇ ਹਾਂ ਤੇ ਨਾਲ ਨਾਲ ਲੰਗਰ ਪਾਣੀ ਦਾ ਪ੍ਰੋਗਰਾਮ ਪੂਰਾ ਜ਼ਬਰਦਸਤ ਆ। ਤੇ ਚਾਹ ਪਾਣੀ ਪੀਏ? ਠੀਕ ਹੈ। ਲਓ ਜੀ, ਮਾਮਾ ਜੀ ਅੱਜ ਕਹਿੰਦੇ ਵੀ ਨਾਲੇ ਨਾਮ ਸ਼ਬਦ ਤੇ ਨਾਲੇ ਆਪਣੀ ਭੈਣ ਨੂੰ ਮਿਲ ਲਾਂਗੇ, ਉਹ ਜ਼ਰੂਰੀ ਆ। ਤੇ ਗੁਰੂ ਨਾਲੇ ਨਾਲੇ ਵਾਹੇ ਸਤ ਨਾਮ ਵਾਹਿਗੁਰੂ, ਸਤ ਨਾਮ ਵਾਹਿਗੁਰੂ, ਵਾਹਿਗੁਰੂ। ਲੈ ਬਈ, ਤਨ ਵਾਹਿਗੁਰੂ, ਵਾਹਿਗੁਰੂ, ਸਤ ਵਾਹਿਗੁਰੂ, ਸਤ ਵਾਹਿਗੁਰੂ, ਨਾਮ ਵਾਹਿਗੁਰੂ। ਹਾਂਜੀ, ਠੀਕ ਠਾਕ, ਵਧੀਆ, ਐਨ ਵਧੀਆ, ਚੜ੍ਹਦੀ ਕਲਾ। ਸਤਨਾਮ ਵਾਹਿਗੁਰੂ। ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਏ ਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਏ ਗੁਰੂ, ਏ ਗੁਰੂ, ਏ ਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਡੈਡੀ ਮਿਲਣ ਜਾ ਰਹੇ ਨੇ ਆਪਣੇ ਪੁਰਾਣੀ ਸਾਥੀ ਨੂੰ, ਜਿਹੜੇ ਕਿ ਡੈਡੀ ਨਾਲ ਕਾਫੀ ਸਮੇਂ ਪਹਿਲਾਂ ਹੇਮਕੁੰਟ ਸਾਹਿਬ ਜਾ ਕੇ ਆਏ ਸੀਗੇ, ਤੇ ਮਿਲਦੇ ਆਪਾਂ ਉਹਨਾਂ ਨੂੰ।
ਇਹਨੂੰ ਕਿੱਥੋਂ
ਹਾਂਜੀ।
ਹੋਰ ਜੀ?
ਹਾਂਜੀ ਮੰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ, ਵਧੀਆ, ਠੀਕ ਹੈ।
ਪਛਾਣ ਲਿਆ ਭਲਾ ਮੈਨੂੰ, ਐ ਦੱਸੋ।
ਨਾ ਵੀ ਪਛਾਣਿਆ ਨਹੀਂ।
ਪਛਾਣਿਆ ਨਹੀਂ? ਐ ਫਿਰ ਭਲਾ ਕਿਵੇਂ ਹਿਸਾਬ ਚੱਲੂਗਾ?
ਇਹ ਬੰਦਾ
ਜਦੋਂ ਪਛਾਣੇ ਨਹੀਂ।
ਤੂੰ ਦੇਖ ਜੋ ਪਛਾਣਿਆ ਨਹੀਂ ਫਿਰ ਤੈਨੂੰ ਕੀ ਹੈ?
ਤੂੰ ਐ ਪਛਾਣ ਕੇ ਗੌਰ ਕਰ।
ਬੰਦੇ ਨੂੰ ਪਛਾਣ ਸਕਦਾ, ਇਹ ਸਮਾਨ ਲੈ ਜੇ ਚੱਕ ਕੇ ਭਲਾ ਤੇਰਾ ਫਿਰ ਤੂੰ।
ਹੈ ਵੀ।
ਲੈ ਜੇ ਮੈਂ ਤਾਂ ਸੁੱਤਾ ਪਿਆ ਸੀ ਰਾਮ ਨਾਲ।
ਜਦੋਂ ਪਛਾਣ ਹੀ ਨਹੀਂ ਆਈ। ਅੱਛਾ, ਪਛਾਣ ਨਹੀਂ ਕਰ ਗੌਰ ਭਲਾ, ਖੇਚਲਾ ਕਰ ਭਲਾ।
ਚਲੋ ਗੌਰ ਕਰਨ ਤੋਂ ਪਹਿਲਾਂ।
ਨਹੀਂ।
ਹੇਮਕੁੰਟ ਸਾਹਿਬ।
ਮਾਮਾ ਲੱਗਦਾ।
ਅੱਛਾ।
ਹੇਮਕੁੰਟ ਸਾਹਿਬ ਦੇਖ ਲਓ ਹੁਣ ਫਿਰ।
ਹਾਂ, ਹੇਮਕੁੰਟ।
ਹੇਮਕੁੰਟ ਸਾਹਿਬ ਗਏ ਤੇ ਨਾ?
ਹਾਂ ਹਾਂ, ਲਾਸਟ ਹੋ ਗਿਆ ਚੱਕਰ, ਹੁਣ ਜਹਾਜ਼ ਤੇ ਨਾ ਜਾ ਕੇ ਆਈਏ ਇੱਕ ਵਾਰੀ।
ਕੈ ਸਾਲ? ਹੋਰ ਕੀ ਮਕ ਚਲਾਂਗੇ?
ਕਿੰਨੇ 10,000 ਲੈ ਲੈਣਗੇ?
ਹਾਂ।
ਹਾਂ, ਇੰਨੇ ਕੀ ਲੈਂਦੇ ਨੇ?
ਅੰਮ੍ਰਿਤਸਰ ਤਾਂ ਇੱਧਰ ਪਟਨੇ।
ਹੇਮਕੁੰਟ ਸੱਤ ਵਾਰੀ ਜਾਇਆ ਇਹ। ਦੇਖਣ ਨੂੰ ਲੱਗਦਾ ਬੁੜਾ ਜਿਹਾ।
ਗਿਆ ਤੁਰ ਕੇ।
ਜਾਵਾਂ ਆ ਪੁੱਛੇ।
ਉਦੋਂ ਸਾਡੇ ਤੋਂ ਤਾਂ ਚਾਰ ਕਦਮ ਮੂਹਰੇ ਰਹਿੰਦੇ ਤੂੰ।
ਦਾਦਾ ਜੀ ਡੈਡੀ ਕਰਡੇ ਨੇ ਆਪਣੇ ਨਾਲੋਂ, ਸੱਤ ਵਾਰੀ ਜਾਇਆ ਹੈ।
ਚੱਕਦਾ ਹੁਣ ਨਹੀਂ ਲੋੜ ਚੱਕ।
ਹੁਣ ਨਹੀਂ ਰੋਡ ਚੱਕਦਾ। ਉਹ ਤਾਂ ਤੂੰ ਬੈਗ ਬੂਗ ਸਾਰਾ ਕੁਝ ਹੀ ਲੈ ਕੇ ਦੇ ਨਾ।
ਸਾਰਾ ਲੈ ਗਿਆ ਤੇ ਹੋਰ ਵੀ ਫਾਇਦੇ ਤੇ ਉਹਨਾਂ ਦੇ। ਉਹ ਕੀ ਆ ਉਹਦਾ ਨਾਮ ਬੋਲੀ ਕੇ ਹੈ ਨਾ।
ਉਹ ਤਾਂ ਕਿਹੜਾ ਏਜੰਟ ਏਜੰਟ ਨਾਲੋਂ ਦੁੱਗਣਾ ਤਕੜਾ ਸੀ। ਪਿੰਦਰ ਤੇ ਮਾਮਾ ਤਾਂ ਮੂਹਰੇ ਰਹਿੰਦੇ ਨਾ।
ਹਾਂ।
ਸਾਰਿਆਂ ਨਾਲੋਂ ਵੱਧ।
ਉਦੋਂ ਮੈਂ ਉਦੋਂ ਵੀ ਹੈ ਜੀ।
ਮੇਰਾ ਮੈਂ ਕੱਲੇ ਹੀ ਭੱਗ ਗਿਆ, ਮੈਂ ਕਿਹਾ ਵੀ ਦੇਖੀ ਜਾਊ ਕੀ ਬਣਿਆ। ਘਰ ਦੇ ਕਹਿੰਦੇ ਜਾ ਫਿਰ, ਜਾ ਕਹਿ ਕੇ ਕਾਹਤੋਂ ਆਇਆ ਤੂੰ, ਨਹੀਂ ਕਹਿਣਾ ਨਹੀਂ ਸੀ।
ਅੱਛਾ।
ਮੈਂ ਕਿਹਾ ਵੀ ਫਿਰ ਹੁਣ ਕੱਲੇ ਦਾ ਤਾਂ ਔਖਾ ਹੋ ਜੂ, ਕੋਈ ਸਾਥ ਨਹੀਂ ਮਿਲਣਾ।
ਅੱਛਾ।
ਜਦੋਂ ਮੈਂ ਧੂਰੀ ਗਿਆ ਟ੍ਰੇਨ ਚੜ੍ਹਨ, ਮੈਂ ਕਿਹਾ ਧੂਰੀ ਤੋਂ ਹੀ ਚੜੂ ਫਿਰ ਮੈਂ ਤਾਂ।
ਉੱਥੋਂ ਮਿਲ ਗਏ ਬੰਦੇ।
ਆ ਦੇਖੋ ਜੀ, ਦਾਦਾ ਹੋਰੀ ਇਕੱਠੇ ਹੋਏ ਨੇ ਕਾਫੀ ਟਾਈਮ ਬਾਅਦ, ਪੁਰਾਣੇ ਮਿੱਤਰ, ਤੇ ਹੁਣ ਚੱਲ ਰਹੀਆਂ ਨੇ ਗੱਲਾਂ ਤੇ ਬਸ ਗੱਲਾਂ ਮਾਰਦੇ ਨਾਮ ਜਾਪ। ਦਾਦਾ ਜੀ, ਕਿੰਨਾ ਟਾਈਮ ਜਪ ਕੇ ਆਏ ਹੋ ਤੁਸੀਂ ਨਾਮ? ਘੰਟਾ। ਚਲੋ ਵਧੀਆ ਗੱਲ ਹੈ।
ਵਧੀਆ ਵਧੀਆ।
ਤੁਸੀਂ ਅੰਦਰ ਜਪਿਆ, ਅਸੀਂ ਬਾਹਰ ਜਪ ਲਏ ਸੀ।
ਘੰਟੇ ਕੁ ਮੈਂ ਜਪਿਆ।
ਚਲੋ ਜੀ, ਵਧੀਆ ਗੱਲ ਹੈ।
ਜਪਣਾ ਚਾਹੀਦਾ ਨਾਮ ਤਾਂ।
ਫੋਟੋ ਖਿੱਚੋ ਭਾਈ।
ਖਿੱਚ ਰਹੀ ਹਾਂ ਜੀ ਫੋਟੋ, ਵੀਡੀਓ ਬਣਾ ਰਹੀ ਹਾਂ, YouTube ਤੇ ਪਾਵਾਂਗੇ।
96।
ਫੋਟੋ ਵੀ ਖਿੱਚ ਦਿੰਦੀ ਹਾਂ। ਲਓ ਜੀ।
ਤੁਸੀਂ ਤਾਂ ਪੜ੍ਹੇ।
ਇੱਧਰਲੀ ਸਾਈਡ ਹੋ ਜਾਓ। ਹਾਂ, ਇੱਧਰਲੀ ਸਾਈਡ ਖੜ।
ਜਾ ਬੰਦਾ ਕਲੰਗ ਦਾ।
ਹਾਂਜੀ, ਹੱਸੋ ਮਾੜਾ ਜਿਹਾ ਦਾਦਾ ਜੀ।
ਤੁਰ ਫਿਰ, ਤੇਰੀ ਫਿਲਮ ਬਣ ਰਹੀ ਆ ਇਹ।
ਫਿਲਮ ਬਣ
ਤੁਰ ਫਿਰ, ਗੇੜਾ ਦੇ।
ਹਾਂ ਭਾਈ।
ਹਾਂਜੀ, ਫਿਲਮ ਬਣ ਰਹੀ, ਮੂਵੀ ਹੋ ਮੂਵੀ ਮੇਰੇ ਵੀ ਮੂੰਹ ਚ ਫਿਲਮ।
ਤੁਰਨਾ ਵੀ ਹੋਊਗਾ।
ਬਸ ਤੁਰ ਫਿਰ ਕੇ ਮਾੜਾ ਜਿਹਾ ਗੇੜਾ ਦੇ ਲਓ, ਅਸੀਂ ਵਲੌਗ ਬਣਾ ਰਹੇ ਹਾਂਗੇ।
ਹਾਂ, ਇੱਧਰ ਨੂੰ ਦੇ ਦੇ ਮਾੜਾ ਜਿਹਾ, ਬਹਿ ਕੇ ਉੱਠ ਖੜ, ਥੱਲੇ ਬਹਿ ਕੇ ਉੱਠ ਖੜ।
ਦਾਦਾ ਜੀ ਕਿਵੇਂ ਵਰਜਿਸ਼ ਕਰਾਈ ਜਾਂਦੇ ਨੇ।
ਠੀਕ ਹੈ ਜੀ, ਮੈਂ ਗੂਗਲ ਕਹਾ ਵੀ ਲੜਕੀ ਕੋ ਗੁੱਡੀ।
ਕੋਈ ਨਾ ਜੀ, ਠੀਕ ਹੈ, ਬਸ ਵਧੀਆ ਹੈ। ਵਲੌਗ ਚ ਆ ਗਏ ਤੁਸੀਂ, ਠੀਕ ਹੈ। ਦੇਖ ਲਿਓ ਤੁਸੀਂ ਘਰੇ ਜਾ ਕੇ ਹੁਣ ਸਾਡੇ ਚੈਨਲ ਤੇ।
ਚੈਨਲ ਦੇਖਾ ਜੀ।
ਹਾਂਜੀ ਹਾਂ।
ਆਪਣਾ ਪਿੰਡ ਕਿਹੜਾ ਜੀ?
ਸੰਗਰੂਰ ਤੋਂ ਆ ਜੀ ਅਸੀਂ ਤਾਂ।
ਅੱਛਾ ਜੀ।
ਹਾਂਜੀ ਹਾਂ।
ਰਾਣਾ ਭਾਈ।
ਦੋਨੇ ਇਕੱਠੇ ਖੜ ਜਾਓ, ਫੋਟੋ ਖਿੱਚ ਦਿੰਦੀ ਹਾਂ ਮੈਂ।
ਅੱਛਾ, ਦੋਵੇਂ ਇਕੱਠੇ।
ਹਾਂ, ਇਕੱਠੇ ਖੜ ਜਾਓ, ਫੋਟੋ ਖਿੱਚ ਦਿੰਦੀ ਹਾਂ।
ਅੱਜ ਹੋ ਗਈ 16 ਤਰੀਕ।
ਡੈਡੀ, ਦਾਦਾ ਜੀ ਤਾਂ ਕਹਿੰਦੇ ਵੀ ਬਾਈ ਖੜੇ ਹੋ ਕੇ ਬਹਿ ਜਾਓ, ਮੂਵੀ ਬਣ ਰਹੀ ਤੁਹਾਡੀ, ਕਦੇ ਇੱਧਰ ਘੁੰਮ ਲਓ। ਮਾਂ ਦਾਦਾ ਜੀ ਵਧੀਆ ਵਰਜਿਸ਼ ਕਰਾ ਰਹੇ ਨੇ।
ਆਹ ਨਾ YouTube ਤੇ ਜਵਾਕਾਂ ਨੂੰ ਦਿਖਾ ਦਿਓ।
ਠੀਕ ਹੈ ਜੀ।
ਤੁਸੀਂ ਵਲੌਗ ਦੇ ਵਿੱਚ ਆਓਗੇ।
ਇਹ ਤੇ ਪਤਾ ਲੱਗ ਜੂਗਾ। ਅਸੀਂ ਕਾਰਡ ਤਾਂ ਛਪਾ ਰੱਖੇ ਨੇ ਵੀ ਸੈੱਟ ਆ ਜੇ ਕੰਮ। ਫਿਰ ਤੇ ਤੁਹਾਡੀ ਫੋਟੋ, ਵੀਡੀਓ, ਸਾਰਾ ਕੁਝ।
ਭੇਜਤਾ ਚਾਹ ਪੀਣ, ਹੁਣ ਤੁਸੀਂ ਦੋਨੇ ਜਣੇ ਸਾਂਭੋ ਦੁਕਾਨਦਾਰੀ।
ਲੈ ਵੀ ਹੁਣ ਅਸੀਂ ਨੇ ਕਰ ਲਈ ਦੁਕਾਨਦਾਰੀ, ਸਾਨੂੰ ਕਿਸੇ ਵੀ ਸਮਾਨ ਦਾ ਰੇਟ ਨਹੀਂ ਪਤਾ। ਜਿਹੜਾ ਕੋਈ ਆਊਗਾ, ਬਸ ਬਾਬੇ ਨਾਨਕ ਵਾਂਗੂ 13 13 ਹੀ ਤੋਲੀ ਜਾਣਾ ਵੀ ਭਾਈ ਉਰੇ ਪੈਸੇ ਧਰ ਜਾ, ਸਮਾਨ ਜਿਹੜਾ ਲੋੜ ਆ ਲੈ ਜਾ।
ਆ ਹਾ ਹਾ। ਆਹ ਕੀ ਗੱਲ ਬਣੀ?
ਤੂੰ ਅੰਮ੍ਰਿਤ ਛਕਣ ਤੋਂ ਨਾ ਰਹਿ, ਗੁਰੂ ਦਾ ਸਿੰਘ ਬਣ, ਕੋਈ ਟੈਨਸ਼ਨ।
ਸਾਡੇ ਡੇਰੇ ਲੱਗਿਆ ਸੀ, ਇਹ ਤਾਂ ਐਂ ਕਹਿੰਦਾ ਮੈਂ ਚਾਹ ਪੀਣਾ, ਮੈਂ ਖੜਾ ਵਗ ਜਾ।
ਹਾਂ।
ਇਹ ਤਾਂ ਆ ਗਿਆ ਚਾਹ ਪੀਣੇ ਨੇ, ਆ ਗਿਆ, ਕਹਿੰਦੇ ਬਾਬਾ ਕੜੇ, ਛੋਟਾ ਜਿਹਾ ਕੜਾ ਜਵਾਕ ਦਾ, ਕਹਿੰਦੇ ਇਹਦਾ ਕੀ ਦੇਈਏ?
ਹਾਂ।
ਮੈਂ ਚੱਲ ਜਿਹੜਾ ਕੋ ਦੇਣਾ ਦੇ ਦੋ, ਨਹੀਂ ਲੈ ਜਾਓ ਤਾਂ ਆਪ।
ਹਾਂ
ਕਹਿੰਦੇ ਨਾ ਤਾਂ ਡੇਰੇ ਆਇਆ ਅਸੀਂ ਮੂਰਤ ਭੱਜ ਗਿਆ ਸੀ, ਤਾਂ ਚੋਰੀ ਹੋ ਗਈ ਫਿਰ।
ਹਾਂ ਹਾਂ ਹਾਂ।
ਮੈਂ ਕਿਹਾ ਚੱਲ ਦੇ ਦਿਓ ਫਿਰ 10 ਰੁਪਈਏ।
ਹਾਂ।
10 ਰੁਪਈਏ ਦੇ ਗਿਆ ਉਹ ਆ ਕੇ
ਅੱਜ ਮੈਂ ਹੀ ਵੇਚੋ ਫਿਰ, ਠੀਕ ਹੈ।
ਨਾ ਬਸ ਬਾਬੇ 13 13 ਹੀ ਤੋਲਣਾ ਵੀ ਜਿਹੜਾ ਕੋਈ ਲੋੜ ਆ ਭਾਈ ਲੈ ਜਾ, ਗੁਰੂ ਦਾ ਸਿੰਘ ਬਣ।
ਆ ਜਾਣ ਦੋ ਗਾਹਕ ਕੇਰਾਂ।
ਜਿਹੜਾ ਕੋ ਦੇਣਾ
ਆ ਗਿਆ ਗਾਹਕ ਆ ਗਿਆ, ਨਹੀਂ ਡੈਡੀ, ਆ ਗਿਆ ਗਾਹਕ ਆ ਗਿਆ, ਠੀਕ ਹੈ, ਨਹੀਂ ਫਿਰ ਇੱਕ ਜਣਾ ਤੁਹਾਡੇ ਚੋਂ ਗਾਹਕ ਬਣ ਜਾਓ, ਦੂਜਾ ਰੇਟ ਉਹ ਬਣ ਜਾਓ ਵੇਚਣ ਵਾਲਾ।
ਕੁਛ ਨਹੀਂ ਹੁੰਦਾ, ਕੋਈ ਚੱਕਰ ਨਹੀਂ, ਵਾਧਾ ਘਾਟਾ ਹੋਊ ਆਪੇ ਸਮਝ ਲਾਂਗੇ ਬਾਅਦ 'ਚ।
ਚਲੋ ਨਿਭਾਓ ਹੁਣ ਦੁਕਾਨਦਾਰੀ।
ਦੁਕਾਨਦਾਰੀ ਸਾਰਾ ਕੁਝ ਹੀ ਆ, ਦੇਖ ਲਓ।
ਦੱਸੋ ਜੀ ਕੀ ਕੀ ਹੈ?
ਜੇ ਅੰਮ੍ਰਿਤ ਛਕਣਾ ਕਿਸੇ ਨੇ, ਕਿਰਪਾਨਾਂ ਹੈਗੀਆਂ ਨੇ।
ਠੀਕ ਹੈ ਜੀ।
ਕੰਘੇ, ਕੜੇ, ਮਾਲਾ ਕਿਸੇ ਨੇ ਜਪਣੀ ਆ, ਕਿਉਂਕਿ ਜਦੋਂ 50 ਸਾਲ ਤੋਂ ਟੱਪ ਜੇ ਬੰਦਾ ਫਿਰ ਮਾਲਾ ਫੜਨ 'ਚ ਫਾਇਦਾ।
ਕੜੇ, ਗਾਤਰੇ, ਦਾਦਾ ਹੀ ਦੱਸਣਗੇ ਹੁਣ ਅੱਗੇ ਅੱਗੇ।
ਹਾਂਜੀ।
ਆਹ ਦੇਖ ਕੜਾ ਦੇਖ।
ਵਾਹ ਵਾਹ ਵਾਹ।
ਕਿੰਨਾ ਜ਼ਬਰਦਸਤ ਆ।
ਦਾਦਾ ਜੀ ਦਿਖਾ ਰਹੇ ਨੇ।
ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ,
ਮੈਂ ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ ਹਾਂ।
ਸ਼ਾਇਦ ਸੰਤ ਭਿੰਡਰਾਂ ਵਾਲੇ ਜਰਨੈਲ ਸਿੰਘ ਖਾਲਸਾ ਜੀ ਨੇ ਇਹ ਸ਼ਬਦ ਬੋਲੇ, ਜਿੰਨਾ ਕੁ ਮੈਨੂੰ ਆਈਡੀਆ।
ਸੋਹਣੇ ਨੇ ਕੜੇ ਸਾਰੇ। ਇੱਧਰ ਮਾਲਾ ਪਈਆਂ ਨੇ।
ਉਹ ਤਾਂ ਕਰ ਦੇਣਾ ਫਿੱਟੇ ਖਾਂਦਾ।
ਹੁਣ ਨੂੰ ਤਾਂ ਇੱਕਣ ਦਾ ਫਿੱਟ ਕਰ ਦਿੰਦਾ ਉਹ। ਇੱਧਰ ਰਮਾਲੇ ਪਏ ਨੇ, ਸਾਰਾ ਕੁਝ ਪਿਆ ਹੈ। ਪੋਥੀ ਸਾਹਿਬ ਰੱਖਣ ਵਾਸਤੇ ਪਏ ਨੇ, ਕੜੇ ਪਏ ਨੇ, ਕੰਘੇ ਪਏ ਨੇ, ਸੌਰੀ, ਲੱਕੜ ਦੇ। ਆ ਮਾਲਾ ਪਈਆਂ ਨੇ।
ਬਾਅਦ ਚ ਫਿਰ ਛੱਡ ਦਈ ਔਖਾ ਹੋ ਜਾਂਦਾ।
ਆ ਡਾਇਰੀਆਂ ਪਈਆਂ ਨੇ।
ਪੂਰੀ ਹਾਂ।
ਵੀ ਨੇ ਆ ਕੇ ਮੋਰਚਾ ਸਾਂਭ ਲਿਆ, ਨਹੀਂ ਤਾਂ ਅਸੀਂ ਫ੍ਰੀ ਚੁਕਾਉਣ ਦੀ ਸਲਾਹ ਸੀ ਸਾਡੀ।
ਸਾਨੂੰ ਤਾਂ ਕੋਈ ਚੱਕਰ ਨਹੀਂ।
ਜਿੰਨੇ ਦੇ ਜਾਂਦੇ ਸ਼ਰਦਾ ਸਮਾਨ ਮੰਨ ਲੈਂਦੇ, ਵਾਧਾ ਘਾਟਾ ਅਸੀਂ ਫੇਰ ਪੂਰਾ ਕਰ ਦਿੰਦੇ।
ਉਹ ਆ ਗਏ ਮਾਮਾ ਜੀ ਵੀ ਆ ਗਏ।
ਲਓ ਜੀ, ਮੂਵੀ ਬਣਾ ਰਹੇ ਹਾਂ ਤੁਹਾਡੀ ਵੀ ਵਿੱਚ।
ਜਲੇਬੀਆਂ ਭਰ ਲਾ, ਕਿਤੇ ਮੁੱਕਰ ਜੇਗਾ ਇਹਨੂੰ, ਮੈਂ ਤਾਂ ਖਾਧੀਆਂ ਨਹੀਂ।
ਆ ਜਲੇਬੀਆਂ ਦਿਖਾਓ ਪਹਿਲਾਂ।
ਹਾਂ, ਨਾਲੇ
ਦੋ ਸਿੱਖ ਫਸੇ ਨੇ ਦੋਹਾਂ ਦੀ ਚਾਂਦੀ।
ਹੁਣ ਮਹਾਰਾਜ ਸਾਡੇ ਪਧਾਰ ਰਹੇ ਹਨ। ਕਰ ਲਈ ਪ੍ਰੈਕਟਿਸ? ਚੱਲੀਏ ਫਿਰ ਹੁਣ, ਚਲੋ।
ਸ੍ਰੀ ਅਕਾਲ, ਹੋਰ ਠੀਕ ਹੈ?
ਤੈਨੂੰ ਤੇਰਾ ਗਾਤਰੇ ਦਾ ਇੰਤਜ਼ਾਮ ਕਰਿਆ। ਹਾਂ, ਕੋਈ ਪੈਸਾ ਨਹੀਂ ਦੇਣਾ, ਕੁਛ ਨਹੀਂ।
ਤੈਨੂੰ ਦਿਖਾ ਕੇ ਲੈ ਚੱਲਾਂਗੇ।
ਤੈਨੂੰ ਦੁਕਾਨ ਦਿਖਾ ਲੈਣੇ ਹੈ, ਪਰ ਉਹ ਅਜੇ ਥੋੜਾ ਜਿਹਾ ਸਾਨੂੰ ਐ ਬਿੱਟ ਕੇ ਨਾਲ ਸ਼ਕਲ ਚੰਗੀ ਆ ਲੱਗਾ ਮਾਮਾ।
ਜਿੰਨਾ ਟਕਿਆਈ ਨਾਲ ਛਕਿਆ ਜਾਊਗਾ ਵਧੀਆ ਰਹੂਗਾ।
ਲੈ ਆ ਜਾ ਚੱਲ।
ਹਨਾ, ਚਲ ਚੱਲੀਏ ਹੁਣ ਚਾਹ ਪਾਣੀ ਪੀਏ। ਅੱਜ ਤਾਂ ਕੱਢਤੀ ਸੁਖਮਣ ਤੋਂ ਨਿਕਲੀ ਨਹੀਂ ਤੀ।
ਨਾ ਉਹਨਾਂ ਨੂੰ ਸੁੱਕੀ ਨਾ ਪਾਈ।
ਹੁਣ ਖੂਨ ਮੰਗਦੀ ਹੈ ਤਲਵਾਰ, ਮਾਰ ਹੱਥ ਪੈਰ ਤੇ।
ਕਿਉਂ? ਚੱਲ।
ਦਾਦਾ ਜੀ ਵੀ ਪੂਰੇ ਮਜ਼ਾਕ ਕਰਦੇ ਨੇ ਇਹਦੇ ਨਾਲ।
ਕਿਤੇ ਪੰਗਾ ਲੈ ਲੈ।
ਆਈ ਖੋਲਣ ਲੱਗ ਰਿਹਾ ਤੇ ਸੁੱਕੀ।